ਵੀਰ, ਇਹ ਜਿਹੜਾ ਤੁਸੀਂ ਨਾਂ ਰੱਖਿਆ 5911, ਇਹ ਕੀ ਸੋਚ ਕੇ, ਕੀ ਸੋਚ ਸੀ ਜਦੋਂ ਤੁਸੀਂ ਇਹ ਨਾਂ ਰੱਖਿਆ?
ਇਹ ਨਾਂ ਰੱਖਿਆ ਜੀ ਸਿੱਧੂ ਮੂਸੇਵਾਲੇ ਦੀ ਯਾਦ ਵਿੱਚ। ਅਸੀਂ ਸਿੱਧੂ ਮੂਸੇਵਾਲੇ ਨੂੰ ਬਹੁਤ ਯਾਨੀ ਕਿ ਪਸੰਦ ਕਰਦੇ, ਲਾਈਕ ਕਰਦੇ ਸੀ, ਬਹੁਤ ਵਧੀਆ ਬੰਦਾ ਸੀਗਾ। ਇਸ ਕਰਕੇ ਅਸੀਂ ਇਹ ਨਾਂ ਚੁਣਿਆ ਹੈ। ਇਹ ਬੰਦਾ ਬਹੁਤ ਵਧੀਆ ਸੀ, ਕਿਸੇ ਬਾਰੇ ਮਾੜਾ ਨਹੀਂ ਸੀ ਬੋਲਦੇ, ਕੋਈ ਗਲਤ ਨਹੀਂ ਸੀ ਸੋਚਦੇ ਇੱਦਾਂ ਦਾ, ਹਰੇਕ ਬੰਦੇ ਨੂੰ ਪਿਆਰ ਕਰਦੇ ਸੀ ਅਤੇ ਇਸ ਕਰਕੇ ਉਸਨੂੰ ਹਰ ਇੱਕ ਬੰਦਾ ਚਾਹੁੰਦਾ ਸੀ, ਪਸੰਦ ਕਰਦਾ।
ਅੱਜ ਸ਼ਹਿਰ ਨਕੋਦਰ ਵਿਖੇ ਇੱਕ 5911 9 ਦਾ ਹੇਅਰ ਕੱਟ ਸੈਲੂਨ ਵੇਖਣ ਨੂੰ ਮਿਲਿਆ, ਜਿਸ ਦੀ ਓਪਨਿੰਗ ਸੈਰੇਮਨੀ ਅੱਜ ਹੋਈ, ਜਿਸ ਦੇ ਓਨਰ ਲਵਪ੍ਰੀਤ ਸਿੰਘ ਪੁੱਤਰ ਅਵਤਾਰ ਸਿੰਘ ਵਾਸੀ ਮਹੇੜੂ ਨੇ। ਆਵਾਜ਼ ਪੰਜਾਬ ਦੀ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਇਤਿਹਾਸਿਕ ਸ਼ਹਿਰ ਨਕੋਦਰ ਦੀਆਂ ਔਰ ਇੱਕ ਵੀਰ ਨੇ ਇੱਥੇ ਇੱਕ ਨਵਾਂ ਸਲੂਨ ਦਾ ਕੰਮ ਸ਼ੁਰੂ ਕੀਤਾ ਔਰ ਨਾਂ ਹੈ ਜੀ 5911 ਹੇਅਰ ਕੱਟ ਸਲੂਨ। ਔਰ ਮੇਰੇ ਖਿਆਲ ਨਾਲ ਵੀਰ ਮਰਹੂਮ ਸਿੱਧੂ ਮੂਸੇਵਾਲਾ ਦੇ ਫੈਨ ਨੇ। ਅੰਦਰ ਚੱਲਾਂਗੇ ਆਪਾਂ, ਵੀਰ ਦੇ ਨਾਲ ਗੱਲਬਾਤ ਕਰਾਂਗੇ। ਓਪਨਿੰਗ ਸੈਰੇਮਨੀ ਹੈ ਇਸ ਸਲੂਨ ਦੀ ਔਰ ਇਹ ਤਸਵੀਰਾਂ ਨੇ ਸਲੂਨ ਦੇ ਅੰਦਰ ਦੀਆਂ, ਬਿਲਕੁਲ ਹਾਈ ਟੈਕ ਆਪਾਂ ਕਹਿ ਸਕਦੇ ਹਾਂ। ਵੀਰ ਨੇ ਸਾਰੀਆਂ ਸੁਵਿਧਾਵਾਂ ਕਸਟਮਰ ਵਾਸਤੇ ਇਸ ਸਲੂਨ ਦੇ ਵਿੱਚ ਰੱਖੀਆਂ ਨੇ ਔਰ ਵੀਰ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਵੇਂ ਆਈਡੀਆ ਆਇਆ ਉਹਨਾਂ ਨੂੰ ਇਹ ਨਾਂ ਰੱਖਣ ਦਾ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਤੋ ਵੀਰੋ, ਇਹ ਨੇ ਉਹ ਵੀਰ ਜਿਨ੍ਹਾਂ ਦੇ ਸਲੂਨ ਹੈ ਔਰ ਇਸ ਕਾਊਂਟਰ ਦੇ ਓਨਰ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਵੀਰ, ਇਹ ਜਿਹੜਾ ਤੁਸੀਂ ਨਾਂ ਰੱਖਿਆ 5911, ਇਹ ਕੀ ਸੋਚ ਕੇ, ਕੀ ਸੋਚ ਸੀ ਜਦੋਂ ਤੁਸੀਂ ਇਹ ਨਾਂ ਰੱਖਿਆ?
ਇਹ ਨਾਂ ਰੱਖਿਆ ਜੀ ਸਿੱਧੂ ਮੂਸੇਵਾਲੇ ਦੀ ਯਾਦ ਵਿੱਚ। ਅਸੀਂ ਸਿੱਧੂ ਮੂਸੇਵਾਲੇ ਨੂੰ ਬਹੁਤ ਯਾਨੀ ਕਿ ਪਸੰਦ ਕਰਦੇ, ਲਾਈਕ ਕਰਦੇ ਸੀ, ਬਹੁਤ ਵਧੀਆ ਬੰਦਾ ਸੀਗਾ। ਇਸ ਕਰਕੇ ਅਸੀਂ ਇਹ ਨਾਂ ਚੁਣਿਆ ਹੈ ਵੀ ਵਧੀਆ ਲੱਗਦਾ ਬੰਦਾ।
ਜੇ ਮੂਸੇਵਾਲਾ ਦੀ ਆਪਾਂ ਗੱਲ ਕਰੀਏ, ਉਹਨਾਂ ਦੀ ਫੈਨ ਫੋਲੋਇੰਗ ਪੂਰੀ ਦੁਨੀਆ ਵਿੱਚ ਬਹੁਤ ਵੱਡੇ ਪੱਧਰ ਤੇ ਹੈਗੀ, ਇਹਦੇ ਬਾਰੇ ਕੀ ਕਹੋਗੇ?
ਉਹ ਇਸ ਕਰਕੇ ਜੀ ਉਹ ਬੰਦਾ ਬਹੁਤ ਵਧੀਆ ਸੀ, ਕਿਸੇ ਬਾਰੇ ਮਾੜਾ ਨਹੀਂ ਸੀ ਬੋਲਦੇ, ਕੋਈ ਗਲਤ ਨਹੀਂ ਸੀ ਸੋਚਦੇ ਇੱਦਾਂ ਦਾ, ਹਰੇਕ ਬੰਦੇ ਨੂੰ ਪਿਆਰ ਕਰਦੇ ਸੀ ਅਤੇ ਇਸ ਕਰਕੇ ਉਸਨੂੰ ਹਰ ਇੱਕ ਬੰਦਾ ਚਾਹੁੰਦਾ ਸੀ, ਪਸੰਦ ਕਰਦਾ ਸੀ।
ਸੋ ਜੇਕਰ ਗੱਲ ਕਰੀਏ ਤੁਹਾਡੇ ਇਸ ਨਵੇਂ ਕੰਮ ਦੀ, ਤੁਸੀਂ ਸਲੂਨ ਇੱਥੇ ਸ਼ੁਰੂ ਕੀਤਾ ਔਰ ਲਾਗੇ ਛਾਗੇ ਜੇ ਦੇਖੀਏ ਇਸ ਲੈਵਲ ਦਾ ਸਲੂਨ ਨਹੀਂ ਹੈਗਾ। ਔਰ ਤੁਹਾਡੀ ਜੇ ਟ੍ਰੇਨਿੰਗ ਦੀ ਗੱਲ ਕਰੀਏ, ਟ੍ਰੇਨਿੰਗ ਤੁਸੀਂ ਕਿੰਨਾ ਸਮਾਂ ਪਹਿਲਾਂ ਲਈ ਔਰ ਇਸ ਤੋਂ ਪਹਿਲਾਂ ਵੀ ਇਹੋ ਕੰਮ ਕਰਦੇ ਸਨ?
ਹਾਂਜੀ, ਅਸੀਂ ਜੀ ਘੱਟੋ ਘੱਟ ਸਾਨੂੰ 10-12 ਸਾਲ ਹੋ ਗਏ ਇਸ ਲਾਈਨ 'ਚ ਜੀ। ਇਸ ਕਰਕੇ ਅਸੀਂ ਪਹਿਲੋਂ 4-5 ਸਾਲ ਇੱਧਰ ਕੀਤਾ, 6 ਸਾਲ ਮੈਂ ਦੁਬਈ ਕੰਮ ਕਰਕੇ ਆਇਆ ਵਾਂ। ਮੈਂ ਇਹ ਸੋਚਦਾ, ਮੈਂ ਹਰੇਕ ਬੰਦੇ ਨੂੰ ਇਹ ਕਹਿਣਾ ਚਾਹੁੰਦਾ ਕਿ ਜ਼ਿਆਦਾ ਤੋਂ ਜ਼ਿਆਦਾ ਟਾਈਮ ਲਾਉਣ ਦੀ ਲੋੜ ਨਹੀਂ ਦੁਬਈ ਵਿੱਚ, ਜਿੰਨਾ ਟਾਈਮ ਲਾਉਂਦੇ ਆ ਤੁਸੀਂ ਆਪਣਾ, ਤੁਸੀਂ ਆਪਣੇ ਆਓ, ਆਪਣੇ ਮੁਲਕ ਵਿੱਚ ਰਹੋ, ਆਪਣੇ ਪੰਜਾਬ ਵਿੱਚ, ਆਪਣੇ ਘਰ ਵਿੱਚ, ਬੱਚਿਆਂ ਵਿੱਚ, ਅਤੇ ਵਧੀਆ ਆ, ਆਪਣਾ ਕਾਰੋਬਾਰ ਚਲਾਓ, ਥੋੜ੍ਹਾ ਕਰੋ, ਜ਼ਿਆਦਾ ਕਰੋ, ਆਪਣੀ ਫੈਮਿਲੀ 'ਚ ਰਹੋ।
ਸੋ ਵੀਰ ਦਾ ਇੱਕ ਚੰਗਾ ਸੁਨੇਹਾ ਕਿ ਪਹਿਲੇ ਅਬਰੋਡ ਦੀਆਂ ਕੰਟਰੀਆਂ ਦੇ ਵਿੱਚ ਕੰਮ ਕਰਕੇ ਆਏ ਨੇ, ਹੁਣ ਆਪਣੇ ਦੇਸ਼ ਪੰਜਾਬ ਦੇ ਵਿੱਚ ਆਪਣਾ ਕੰਮ ਇਹਨਾਂ ਨੇ ਸ਼ੁਰੂਆਤ ਕੀਤਾ ਔਰ ਪੰਜਾਬੀਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਵੀਰ ਦਾ ਸਾਥ ਦਿਆ ਜੇ। ਔਰ ਨਾਲ ਸਾਡੇ ਦਰਮਿਆਨ ਹੋਰ ਵੀਰ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰ, ਕੀ ਕਹਿਣਾ ਇਸ ਸੈਲੂਨ ਬਾਰੇ?
ਇਹ ਸਲੂਨ ਬਾਰੇ ਵੱਧ ਤੋਂ ਵੱਧ ਵੀਰ ਨੂੰ ਸਪੋਰਟ ਕਰੋ ਤੇ ਆਪਣਾ ਹੀ ਸਲੂਨ ਹੈ 911, ਸਿੱਧੂ ਮੂਸੇਵਾਲੇ ਦੀ ਯਾਦ ਵਿੱਚ ਰੱਖਿਆ ਗਿਆ ਹੈ ਜੀ। ਵੱਧ ਤੋਂ ਵੱਧ ਸਪੋਰਟ ਕਰੋ ਜੀ।
ਸੋ ਐਂਡ ਦੇ ਵਿੱਚ ਕੀ ਸੁਨੇਹਾ, ਕੀ ਮੈਸੇਜ? ਕਿਉਂਕਿ ਮੈਂ ਵੇਖਿਆ ਕਿ ਇਸ ਮਾਰਕੀਟ ਦੇ ਵਿੱਚ ਪਹਿਲੇ ਇਸ ਤਰ੍ਹਾਂ ਦਾ ਸਲੂਨ ਨਹੀਂ ਹੈਗਾ ਔਰ ਕਾਫੀ ਸੁਵਿਧਾਵਾਂ ਦੇ ਨਾਲ ਲੈਸ ਹੈ ਇਹ ਸਲੂਨ, ਤੇ ਕੀ ਐਂਡ 'ਚ ਕੀ ਸੁਨੇਹਾ ਤੁਹਾਡਾ?
ਐਂਡ 'ਚ ਇਹੀ ਸੁਨੇਹਾ ਜੀ, ਆਓ ਇੱਥੇ, ਵਧੀਆ ਹੋਊਗਾ ਸਾਰਾ, ਇੱਦਾਂ ਦੀ ਕੋਈ ਕੰਪਲੇਂਟ ਨਹੀਂ ਹੋਊਗੀ ਜੀ। ਸਭ ਤੋਂ ਵਧੀਆ ਕੰਮ ਕਰੂਗਾ ਭਾਜੀ ਤੇ ਦੁਬਈ ਦੇ ਵਿੱਚ ਕਰਕੇ ਆਇਆ ਮੇਰਾ ਵੀਰ, ਤੇ ਵੱਧ ਤੋਂ ਵੱਧ ਯਾਨੀ ਕਿ ਜਾਇਜ਼ ਰੇਟ ਰੱਖਾਂਗੇ ਕੋਈ ਨਹੀਂ।
ਐਂਡ ਵਿੱਚ ਵੀ ਆਪਣਾ ਨਾਂ ਦੱਸ ਦਿਓ, ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਲਵਪ੍ਰੀਤ ਹੈ, ਉੱਦਾਂ ਲਵ ਦੇ ਨਾਂ 'ਤੇ ਜਾਂਦੇ ਸਾਰੇ।